ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Live Punjabi TV ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ। ਇਸ ਵਕਤ ਦੀ ਖਬਰ ਜੋ ਹੈ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੰਮ੍ਰਿਤਸਰ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਿੱਧੂ ਮੂਸੇਵਾਲੇ ਦੇ ਕਾਤਲਾਂ ਦਾ, ਗੈਂਗਸਟਰਾਂ ਦਾ ਇਨਕਾਊਂਟਰ ਕੀਤਾ ਜਾ ਰਿਹਾ ਹੈ ਤੇ ਉਸ ਦੇ ਵਿੱਚ ਹੀ ਤੁਹਾਨੂੰ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਇਸ ਇਨਕਾਊਂਟਰ ਦੇ ਵਿੱਚ ਜਗਰੂਪ ਰੂਪਾ ਅਤੇ ਮਨਪ੍ਰੀਤ ਮੰਨੂ ਜੋ ਦੱਸੇ ਜਾ ਰਹੇ ਸੀ, ਜੋ ਗੈਂਗਸਟਰ ਜਿਨ੍ਹਾਂ ਦੇ ਵੱਲੋਂ ਸਿੱਧੂ ਮੂਸੇਵਾਲੇ ਦੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ, ਤਾਂ ਉਹ ਦੋਹੀਂ ਇਨਕਾਊਂਟਰ ਦੇ ਵਿੱਚ ਮਾਰੇ ਗਏ ਨੇ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿੱਥੇ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ ਦੇ ਪਿੰਡ ਭੱਕਨ ਦੇ ਵਿੱਚ ਲਗਾਤਾਰ ਹੀ ਗੋਲੀਬਾਰੀ ਹੋ ਰਹੀ ਹੈ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਗੈਂਗਸਟਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਤਾਬੜਤੋੜ ਜਿੱਥੇ ਗੋਲੀਆਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਉੱਥੇ ਹੀ ਹੁਣ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਸਿੱਧੂ ਮੂਸੇਵਾਲੇ ਦੇ ਦੋ ਕਾਤਲ, ਦੋ ਗੈਂਗਸਟਰ ਜਗਰੂਪ ਰੂਪਾ ਤੇ ਮਨਪ੍ਰੀਤ ਮੰਨੂ ਦੋਹੀਂ ਜਾਣੇ ਮਾਰੇ ਗਏ ਨੇ। ਇੱਕ ਵੱਡੀ ਅਪਡੇਟ ਜਿਹੜੀ ਸਾਹਮਣੇ ਆਈ ਹੈ ਇਸ ਮਾਮਲੇ ਦੇ ਵਿੱਚ, ਦੱਸ ਦਈਏ ਕਿ ਸਵੇਰ ਜਿਹੜਾ ਦੁਪਹਿਰ ਤੋਂ ਹੀ ਜਿਹੜਾ ਇਹ ਮਾਮਲਾ ਸ਼ੁਰੂ ਹੋ ਜਾਂਦਾ ਹੈ, ਗੈਂਗਸਟਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ। ਅੰਮ੍ਰਿਤਸਰ ਦੇ ਪਿੰਡ ਭੱਕਨ ਦੀ ਇੱਕ ਖਬਰ ਹੈ ਜਿੱਥੇ ਕਿ ਲਗਾਤਾਰ ਹੀ ਤਾਬੜਤੋੜ ਗੋਲੀਆਂ ਚੱਲਦੀਆਂ ਹੋਈਆਂ ਦਿਖਾਈ ਦਿੰਦੀਆਂ ਨੇ ਤੇ ਇਸੇ ਦੌਰਾਨ ਹੀ ਪਿੰਡ ਦੇ ਵਿੱਚ ਵੀ ਕਾਫੀ ਜਿਹੜਾ ਖੌਫ ਫੈਲਿਆ ਹੋਇਆ ਹੈ ਪੂਰਾ ਗੋਲੀਆਂ ਦਾ। ਦੱਸ ਦਈਏ ਕਿ AK-47 ਦੇ ਨਾਲ ਗੈਂਗਸਟਰਾਂ ਦੇ ਵੱਲੋਂ ਜਿਹੜੀ ਗੋਲੀਬਾਰੀ ਕੀਤੀ ਜਾ ਰਹੀ ਹੈ, ਇਸੇ ਦੌਰਾਨ ਪੁਲਿਸ ਪ੍ਰਸ਼ਾਸਨ ਵੀ ਉਹਨਾਂ ਦੇ ਜਵਾਬ ਦੇ ਵਿੱਚ ਗੋਲੀਬਾਰੀ ਕਰ ਰਹੀ ਹੈ ਤੇ ਇਸੇ ਦੌਰਾਨ ਹੀ ਹੁਣ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਦੋ ਗੈਂਗਸਟਰ ਜਿਨ੍ਹਾਂ ਦੇ ਵੱਲੋਂ ਸਿੱਧੂ ਮੂਸੇਵਾਲੇ ਦਾ ਕਤਲ ਕਰ ਦਿੱਤਾ ਗਿਆ ਸੀਗਾ, ਜਗਰੂਪ ਰੂਪਾ ਤੇ ਮਨਪ੍ਰੀਤ ਮੰਨੂ ਦੋਹੀ ਜਿਹੜੇ ਇਨਕਾਊਂਟਰ ਦੇ ਵਿੱਚ ਮਾਰੇ ਗਏ ਨੇ। ਦੱਸ ਦਈਏ ਕਿ ਮਨਪ੍ਰੀਤ ਮੰਨੂ ਉਹ ਹੈ ਜਿਸਨੇ ਸਿੱਧੂ ਮੂਸੇਵਾਲੇ ਦੇ ਪਹਿਲੀ ਗੋਲੀ ਮਾਰੀ ਸੀਗੀ ਤੇ ਅੰਕਿਤ ਸਿਰਸਾ ਉਹ ਹੈ ਜਿਸਨੇ ਕੋਲ ਨੇੜੇ ਹੋ ਕੇ ਸਿੱਧੂ ਮੂਸੇਵਾਲੇ ਦੇ ਗੋਲੀਆਂ ਮਾਰੀਆਂ ਸੀਗੀਆਂ ਤੇ ਮਨਪ੍ਰੀਤ ਮੰਨੂ ਜਿਸਨੇ ਪਹਿਲੀ ਗੋਲੀ ਮਾਰੀ ਸੀਗੀ ਉਸਦਾ ਇਨਕਾਊਂਟਰ ਦੇ ਵਿੱਚ ਉਹ ਮਾਰਿਆ ਜਾਂਦਾ ਹੈ। ਦੱਸ ਦਈਏ ਕਿ ਇਨਕਾਊਂਟਰ ਚੱਲ ਰਿਹਾ ਹੈ ਤੇ ਇਸੇ ਦੌਰਾਨ ਹੀ ਦੋ ਗੈਂਗਸਟਰ ਜਿਹੜੇ ਨੇ ਉਹਨਾਂ ਨੂੰ ਮਾਰ ਦਿੱਤਾ ਗਿਆ, ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੇ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਜੋ ਹੈ, ਤਿੰਨ ਪੁਲਿਸ ਮੁਲਾਜ਼ਮ ਜਿਹੜੇ ਉਹ ਵੀ ਜ਼ਖਮੀ ਹੋ ਜਾਂਦੇ ਨੇ ਇਸ ਇਨਕਾਊਂਟਰ ਦੇ ਦੌਰਾਨ। ਦੱਸ ਦਈਏ ਕਿ ਲਗਾਤਾਰ ਹੀ ਤਾਬੜਤੋੜ ਜਿਹੜੀਆਂ ਇੱਕ ਦੂਜੇ ਤੇ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਦੋਹੇ ਪਾਸੋਂ ਜਿਹੜੀਆਂ ਗੋਲੀਆਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇੱਕ ਘਰ ਦੇ ਵਿੱਚ ਜੋ ਗੈਂਗਸਟਰ ਆ ਉਹ ਵੜੇ ਹੋਏ ਨੇ, ਉਹਨਾਂ ਦੇ ਵੱਲੋਂ ਗੋਲੀਆਂ AK-47 ਦੇ ਨਾਲ ਚਲਾਈਆਂ ਜਾ ਰਹੀਆਂ ਨੇ। ਪੁਲਿਸ ਪ੍ਰਸ਼ਾਸਨ ਵੀ ਜਵਾਬੀ ਤੌਰ ਤੇ ਜਿਹੜੀ ਗੋਲੀਆਂ ਚਲਾਉਂਦੀ ਹੋਈ ਨਜ਼ਰ ਆ ਰਹੀ ਹੈ। ਤੇ ਹੁਣ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਇਸ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜੋ ਗੋਲੀਬਾਰੀ ਕੀਤੀ ਜਾ ਰਹੀ ਸੀਗੀ ਤੇ ਇਸ ਦੇ ਵਿੱਚ ਦੋ ਇਨਕਾਊਂਟਰ ਦੇ ਵਿੱਚ ਦੋ ਗੈਂਗਸਟਰ ਜਿਹੜੇ ਆ ਉਹ ਮਾਰੇ ਗਏ ਨੇ। ਜਗਰੂਪ ਰੂਪਾ ਅਤੇ ਮਨਪ੍ਰੀਤ ਮੰਨੂ ਜੋ ਨੇ ਉਹ ਮਾਰੇ ਗਏ ਨੇ। ਦੱਸ ਦਈਏ ਕਿ ਇਹ ਜਿਹੜੀ ਤਾਬੜਤੋੜ ਫਾਇਰਿੰਗ ਹੋਈ ਸੀਗੀ ਤੇ ਇਸੇ ਦੌਰਾਨ ਹੀ ਹੁਣ ਦੋ ਗੈਂਗਸਟਰਾਂ ਦੇ ਮਰਨ ਦੀ ਖਬਰ ਜਿਹੜੀ ਆ ਉਹ ਸਾਹਮਣੇ ਆਈ ਹੈ। ਇਸੇ ਦੌਰਾਨ ਹੀ ਜਦੋਂ ਉੱਥੇ ਦੱਸ ਦਈਏ ਕਿ ਮੌਜੂਦਾ ਜੋ ਹਾਲਾਤ ਨੇ ਉਹ ਵੀ ਤੁਹਾਨੂੰ ਰੂਬਰੂ ਕਰਵਾਵਾਂਗੇ ਕਿ ਆਖਰਕਾਰ ਕੀ ਕੁਝ ਉੱਥੇ ਦੇ ਹਾਲਾਤ ਨੇ, ਕੀ ਕੁਝ ਜਿਹੜੇ ਆ ਹਾਲਾਤ ਬਣੇ ਹੋਏ ਨੇ। ਦੱਸ ਦਈਏ ਕਿ ਇੱਕ ਪੱਤਰਕਾਰ ਦੇ ਵੀ ਗੋਲੀ ਲੱਗ ਜਾਂਦੀ ਹੈ। ਦੱਸ ਦਈਏ ਕਿ ਇੱਕ ਰਿਪੋਰਟਿੰਗ ਦੇ ਦੌਰਾਨ ਜਿਹੜੀ ਉੱਥੇ ਆਪਣੀ ਡਿਊਟੀ ਨਿਭਾ ਰਹੇ ਸੀਗੇ ਤਾਂ ਇੱਕ ਕੈਮਰਾ ਪਰਸਨ ਹੈ ਜਿਸ ਦੇ ਗੋਲੀ ਲੱਗ ਜਾਂਦੀ ਹੈ ਤੇ ਉਸ ਨੂੰ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਸ ਨੂੰ ਚੁੱਕਿਆ ਜਾਂਦਾ ਹੈ ਤੇ ਉਸ ਨੂੰ ਇਲਾਜ ਦੇ ਲਈ ਭੇਜ ਦਿੱਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਜਿੱਥੇ ਤਿੰਨ ਪੁਲਿਸ ਮੁਲਾਜ਼ਮ ਜ਼ਖਮੀ ਦੱਸੇ ਜਾ ਰਹੇ ਨੇ, ਤਾਂ ਉੱਥੇ ਜਿੱਥੇ ਪੱਤਰਕਾਰ ਆਪਣੀ ਡਿਊਟੀ ਨਿਭਾਉਂਦੇ ਹੋਏ ਤੇ ਲਾਈਵ ਅਪਡੇਟ ਪੂਰੀ ਕਰ ਰਹੇ ਸੀਗੇ ਉੱਥੋਂ, ਤੇ ਇੱਕ ਕੈਮਰਾਮੈਨ, ABP news ਦਾ ਜੋ ਕੈਮਰਾਮੈਨ ਦੱਸਿਆ ਜਾ ਰਿਹਾ, ਉਹ ਵੀ ਉੱਥੇ ਜ਼ਖਮੀ ਹੋ ਜਾਂਦਾ ਹੈ, ਉਸ ਦੇ ਗੋਲੀ ਲੱਗ ਜਾਂਦੀ ਹੈ ਤੇ ਉਸ ਨੂੰ ਫਿਲਹਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਠਾ ਕੇ ਉਸ ਨੂੰ ਇਲਾਜ ਦੇ ਲਈ ਭੇਜ ਦਿੱਤਾ ਗਿਆ। ਤੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿੱਥੇ ਐਨਕਾਊਂਟਰ ਚੱਲ ਰਿਹਾ ਸੀਗਾ, ਤਾਬੜਤੋੜ ਗੋਲੀਆਂ ਚੱਲ ਰਹੀਆਂ ਸੀਗੀਆਂ ਤੇ ਇਸੇ ਦੌਰਾਨ ਹੀ ਹੁਣ ਦੋ ਗੈਂਗਸਟਰ ਜਿਹੜੇ ਨੇ ਉਹਨਾਂ ਦੇ ਮਰਨ ਦੀ ਖਬਰ ਸਾਹਮਣੇ ਆਈ ਹੈ, ਕਿਉਂਕਿ ਇਹ ਦੋ ਗੈਂਗਸਟਰ ਉਹ ਨੇ ਜਿਨ੍ਹਾਂ ਨੂੰ ਕੁਝ ਦਿਨ ਪਹਿਲਾਂ ਸੀਸੀਟੀਵੀ ਫੁਟੇਜ ਦੇ ਵਿੱਚ ਦੇਖਿਆ ਗਿਆ ਸੀਗਾ, ਤਰਨਤਾਰਨ ਵਾਲੀ ਸਾਈਡ ਤੇ ਜਾਂਦੇ ਪਏ ਸੀਗੇ। ਉਸ ਸਮੇਂ ਇਹਨਾਂ ਦੀ ਸੀਸੀਟੀਵੀ ਫੁਟੇਜ ਦੇ ਵਿੱਚ ਜਿਹੜੀ ਤਸਵੀਰਾਂ ਕੈਦ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਹੀ ਪੁਲਿਸ ਪ੍ਰਸ਼ਾਸਨ ਜਿਹੜਾ ਇਹਨਾਂ ਨੂੰ ਭਾਲ ਕਰਨੀ ਇਹਨਾਂ ਦੀ ਸ਼ੁਰੂ ਕਰ ਦਿੰਦਾ, ਕਿਉਂਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਇਹ ਦੋ ਗੈਂਗਸਟਰ ਉਹ ਨੇ ਜੋ ਕਿ ਸਿੱਧੂ ਮੂਸੇਵਾਲੇ ਦੇ ਕਾਤਲ ਨੇ ਤੇ ਉਹਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਮਨਪ੍ਰੀਤ ਮੰਨੂ ਅਜਿਹਾ ਗੈਂਗਸਟਰ ਹੈ ਜਿਸਨੇ ਸਿੱਧੂ ਮੂਸੇਵਾਲੇ ਨੂੰ ਪਹਿਲੀ ਗੋਲੀ ਮਾਰੀ ਸੀਗੀ ਤੇ ਗੋਲਡੀ ਬਰਾੜ ਦਾ ਕਰੀਬੀ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਮਨਪ੍ਰੀਤ ਮੰਨੂ ਨੇ ਪਹਿਲੀ ਗੋਲੀ ਮਾਰੀ ਸੀਗੀ ਸਿੱਧੂ ਮੂਸੇਵਾਲੇ ਨੂੰ ਤੇ ਗੋਲਡੀ ਬਰਾੜ ਦਾ ਜਿੱਥੇ ਕਰੀਬੀ ਦੱਸਿਆ ਜਾ ਰਿਹਾ, ਤੇ ਉੱਥੇ ਗੋਲਡੀ ਬਰਾੜ ਦੀ ਗੱਲ ਕਰੀਏ ਤਾਂ ਉਸ ਦੇ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਪਹਿਲੀ ਗੋਲੀ ਜਿਹੜੀ ਸਿੱਧੂ ਮੂਸੇਵਾਲੇ ਨੂੰ ਉਹ ਸਿੱਧੂ ਮੂਸੇਵਾਲੇ ਨੂੰ ਜਿਹੜੀ ਪਹਿਲੀ ਗੋਲੀ ਹੈ ਉਹ ਮਨਪ੍ਰੀਤ ਮੰਨੂ ਹੀ ਮਾਰੇਗਾ। ਤਾਂ ਉਸ ਤੋਂ ਜਦੋਂ ਪਹਿਲੀ ਗੋਲੀ ਉਹ ਮਾਰਦਾ ਤਾਂ ਉਸ ਤੋਂ ਬਾਅਦ ਅੰਕਿਤ ਸੇਰਸਾ ਦੇ ਵੱਲੋਂ ਜਿਹੜੀਆਂ ਤਾਬੜਤੋੜ ਉਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿੱਥੇ ਮੌਕੇ ਤੇ ਹੀ ਜਵਾਹਰ ਕੇ ਪਿੰਡ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਕਤਲ ਕਰ ਦਿੱਤਾ ਜਾਂਦਾ ਹੈ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤਾਂ ਹੁਣ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ, ਜਿੱਥੇ ਉਸ ਸਮੇਂ ਇਹਨਾਂ ਗੈਂਗਸਟਰਾਂ ਦੇ ਹੱਥ ਨਹੀਂ ਕੰਬੇ ਸੀਗੇ ਇੱਕ ਮਾਂ ਦੇ ਪੁੱਤ ਨੂੰ ਮਾਰਨ ਵੇਲੇ, ਤਾਂ ਅਜਿਹੀ ਹੁਣ ਪੁਲਿਸ ਦੇ ਵੱਲੋਂ ਇੱਕ ਇਹਨਾਂ ਗੈਂਗਸਟਰਾਂ ਦਾ ਜਿਹੜਾ ਆ ਉਹ ਕਤਲ ਕਰ ਦਿੱਤਾ ਗਿਆ, ਇਨਕਾਊਂਟਰ ਕਰ ਦਿੱਤਾ ਗਿਆ। ਇਨਕਾਊਂਟਰ ਦੇ ਵਿੱਚ ਦੋ ਹੀ ਜਾਣੇ ਮਾਰੇ ਗਏ ਨੇ, ਜਗਰੂਪ ਰੂਪਾ ਅਤੇ ਮਨਪ੍ਰੀਤ ਮੰਨੂ। ਦੱਸ ਦਈਏ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਕੈਦ ਹੋ ਗਈਆਂ ਸੀਗੀਆਂ। ਜੇਕਰ ਪ੍ਰਿਯਵਰਤ ਫੌਜੀ ਦੀ ਗੱਲ ਕਰੀਏ ਤੇ ਅੰਕਿਤ ਸੇਰਸਾ ਦੀ ਗੱਲ ਕਰੀਏ, ਉਹਨਾਂ ਗੈਂਗਸਟਰਾਂ ਨੂੰ ਜਿਹੜਾ ਆ ਦਿੱਲੀ ਪੁਲਿਸ ਦੇ ਵੱਲੋਂ ਪੇਸ਼ ਕੀਤਾ ਗਿਆ ਸੀਗਾ, ਦਿੱਲੀ ਪੁਲਿਸ ਦੇ ਵੱਲੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀਗਾ ਤੇ ਸਵਾਲ ਵੀ ਕਾਫੀ ਉੱਠ ਰਹੇ ਸੀਗੇ ਕਿ ਹਾਲੇ ਤੱਕ ਵੀ ਪੰਜਾਬ ਪੁਲਿਸ ਦੇ ਹੱਥ ਕੋਈ ਵੱਡੀ ਕਾਮਯਾਬੀ ਨਹੀਂ ਲੱਗੀ ਹੈ ਸਿੱਧੂ ਮੂਸੇਵਾਲੇ ਦੇ ਕਤਲਕਾਂਡ ਨੂੰ ਲੈ ਕੇ, ਕਿਉਂਕਿ ਸਿੱਧੂ ਮੂਸੇਵਾਲੇ ਦੇ ਕਤਲਕਾਂਡ ਨੂੰ ਲੈ ਕੇ ਜਿੰਨੇ ਵੀ ਗੈਂਗਸਟਰ ਨੇ, ਯਾਨੀ ਕਿ ਜੇ ਨਾਮ ਲਈਏ ਪ੍ਰਿਯਵਰਤ ਫੌਜੀ ਦਾ ਲਈਏ ਜਾਂ ਅੰਕਿਤ ਸੇਰਸਾ ਦਾ ਨਾਮ ਲਈਏ, ਤਾਂ ਇਹਨਾਂ ਨੂੰ ਜਿਹੜਾ ਹੈ ਦਿੱਲੀ ਪੁਲਿਸ ਦੇ ਵੱਲੋਂ ਹੀ ਹਿਰਾਸਤ ਦੇ ਵਿੱਚ ਲਿਆ ਗਿਆ। ਦਿੱਲੀ ਪੁਲਿਸ ਦੇ ਵੱਲੋਂ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਜਿਹੜਾ ਤੇ ਇਹਨਾਂ ਨੂੰ ਦਿੱਤਾ ਗਿਆ ਸੀ ਪੰਜਾਬ ਪੁਲਿਸ ਨੂੰ, ਜਿਹੜਾ ਰਿਮਾਂਡ ਦੇ ਉੱਤੇ ਦਿੱਤੇ ਗਏ ਨੇ। ਇਸੇ ਦੌਰਾਨ ਹੀ ਹੁਣ ਜੇਕਰ ਦੇਖਿਆ ਜਾਵੇ ਤਾਂ ਪੰਜਾਬ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਪੰਜਾਬ ਪੁਲਿਸ ਨੇ ਜਗਰੂਪ ਰੂਪਾ ਤੇ ਮਨਪ੍ਰੀਤ ਮੰਨੂ, ਜੋ ਕਿ ਸਿੱਧੂ ਮੂਸੇਵਾਲੇ ਦੇ ਕਾਤਲ ਨੇ, ਸਿੱਧੂ ਮੂਸੇਵਾਲੇ ਦਾ ਇਹਨਾਂ ਦੇ ਵੱਲੋਂ ਕਤਲ ਕੀਤਾ ਗਿਆ ਤੇ ਇਸੇ ਦੌਰਾਨ ਹੀ ਹੁਣ ਇਹ ਦੋਹੀਂ ਜਾਣੇ ਇਨਕਾਊਂਟਰ ਦੇ ਵਿੱਚ ਮਰਨ ਦੀ ਇਹਨਾਂ ਦੀ ਖਬਰ ਸਾਹਮਣੇ ਆਈ ਹੈ। ਫਿਲਹਾਲ ਉੱਥੇ ਦੇ ਮੌਜੂਦਾ ਪਿੰਡ ਦੇ ਵਾਸੀਆਂ ਦਾ ਕੀ ਕਹਿਣਾ, ਪਿੰਡ ਦੇ ਲੋਕਾਂ ਦਾ ਕੀ ਕਹਿਣਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਕਰੋਲਾ ਗੱਡੀ ਆਈ ਆ, ਉਹਦੇ ਵਿੱਚ ਕੋਈ ਅਣਪਛਾਤੇ ਬੰਦੇ ਆਏ ਦੱਸਦੇ ਆ, ਉਹਨਾਂ ਦੇ ਮਗਰ ਕਿਤੇ ਪੁਲਿਸ ਦੀਆਂ ਗੱਡੀਆਂ ਲੱਗੀਆਂ ਤੇ ਉਹਨਾਂ ਨੇ ਜਦੋਂ ਉਹ ਉਹਨੂੰ ਗੱਡੀਆਂ ਨੂੰ ਘੇਰਾ ਪਾਇਆ ਤੇ ਉਹ ਗੱਡੀਆਂ ਆਣ ਕੇ ਮਕਈ ਦੇ ਵਿੱਚ ਵੜ ਗਈਆਂ। ਤੇ ਬਲਵਿੰਦਰ ਸਿੰਘ ਬਿੱਲਾ ਨਾਮ ਦਾ ਇੱਕ ਖੇਤ ਆ ਤੇ ਉਹਦੇ ਵਿੱਚ ਇੱਕ ਪੁਰਾਣਾ ਮਕਾਨ ਬਣਿਆ, ਉਹਨਾਂ ਮਕਾਨ ਨੂੰ ਆਪਣਾ ਬੈਂਕਰ ਸੰਭਾਲ ਕੇ ਤੇ ਬੈਂਕਰ ਦੇ ਵਿੱਚ ਵੜ ਗਏ ਨੇ। ਬੈਂਕਰ ਸਮਝ ਕੇ ਉਹ ਬੈਂਕਰ ਵਿੱਚ ਵੜੇ ਹੋਏ ਤੇ ਮੁਮਟੀ ਦੇ ਵਿੱਚੋਂ ਥੱਲੇ ਨੂੰ ਫਾਇਰ ਕਰ ਰਹੇ। ਉਦੋਂ ਸਾਡੇ ਪੰਜਾਬ ਪੁਲਿਸ ਦੀ ਕਮਾਂਡੋ ਬਾਹਰੋਂ ਫਾਇਰ ਕਰ ਰਹੀ ਆ ਤੇ ਫਾਇਰਿੰਗ ਦੀ ਆਵਾਜ਼ ਆ ਰਹੀ 10:40 ਤੇ। ਜਦੋਂ ਦਾ ਘੇਰਾ ਪਿਆ ਉਦੋਂ ਦੀ ਫਾਇਰਿੰਗ ਹੋ ਰਹੀ ਆ। ਤੁਹਾਡੇ ਕੈਮਰੇ ਉਹ ਤੁਹਾਡੇ ਮਾਈਕ ਦੇ ਵਿੱਚ ਤੁਸੀਂ ਆਪ ਹੀ ਕੈਚ ਕਰ ਰਹੇ ਹੋ ਵੀ ਹਾਲੇ ਤੱਕ ਇਹ ਜੀ ਫਾਇਰਿੰਗ ਦੀ ਆਵਾਜ਼ ਆ ਰਹੀ ਆ। ਇਹ ਵੀ ਸਾਡੀਆਂ ਮਾਵਾਂ ਦੇ ਪੁੱਤ ਨੇ, ਜਿਹੜੇ ਮਰਦੇ ਨੇ ਉਹ ਵੀ ਸਾਡੀਆਂ ਮਾਵਾਂ ਦੇ ਪੁੱਤ ਨੇ। ਅਸੀਂ ਗੁਰੂ ਰਾਮਦਾਸ ਦੇ ਘਰ ਗੁਰੂ ਹਰਗੋਬਿੰਦ ਸਿੰਘ ਜੀ ਦੇ ਅਗਾੜੀ ਅਰਦਾਸ ਕਰਦੇ ਹਾਂ ਵੀ ਇਹਨਾਂ ਨੂੰ ਇਹਨਾਂ ਕੰਮਾਂ ਤੋਂ ਮੁੜ ਕੇ ਆਪਣੇ ਪਿੰਡਾਂ ਵਿੱਚ, ਆਪਣੇ ਨਗਰਾਂ ਵਿੱਚ, ਆਪਣੇ ਸ਼ਹਿਰਾਂ ਵਿੱਚ ਸਰਜੀਤ ਹੋਣਾ ਚਾਹੀਦਾ ਵਾ, ਤਾਂ ਜੋ ਕਿ ਜਿਹੜੇ ਜੇ ਪੰਜਾਬ ਪੁਲਿਸ ਦੀ ਗੱਲ ਕਰੀਏ ਉਹ ਵੀ ਸਾਡੇ ਹੀ ਭਰਾ ਨੇ, ਸਾਡੀਆਂ ਮਾਤਾਵਾਂ ਭੈਣਾਂ ਦੇ ਭਰਾ ਪੁੱਤ ਨੇ। ਅਤੇ ਉਹ ਜਿਹੜੇ ਗੈਂਗਸਟਰ ਬਣੇ ਨੇ ਪੁੱਠਿਆਂ ਰਾਹਾਂ ਉੱਤੇ ਚੱਲ ਕੇ, ਇਹ ਵੀ ਸਾਡਿਆਂ ਹੀ ਪਰਿਵਾਰਾਂ ਵਿੱਚੋਂ ਗਏ ਨੇ। ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਮਾੜੇ ਕੰਮ ਛੱਡ ਕੇ ਅਤੇ ਸਿੱਧੇ ਕੰਮਾਂ ਦੇ ਉੱਤੇ ਪੈ ਜਾਣ, ਤਾਂ ਜੋ ਕਿ ਕਿਸੇ ਨੂੰ ਵੀ ਕਿਸੇ ਗੱਲ ਦਾ ਖਤਰਾ ਨਾ ਰਹੇ। ਆਪਾਂ ਦੇਸ਼ ਦੀ ਰਾਖੀ ਕਰਨ ਵਾਸਤੇ ਆਪਣੇ ਜੇ ਨੌਜਵਾਨ ਭਰਤੀ ਕੀਤੇ ਉਹ ਵੀ ਸਾਡੇ ਹੀ ਮਾਂ ਪਿਓ।
ਮਾਵਾ ਸਾਹਿਬ, ਪਤਾ ਲੱਗਾ ਕਿ ਕਿੰਨੇ ਕਿੰਨੇ ਗੈਂਗਸਟਰ ਆ, ਗੱਡੀਆਂ ਗੱਡੀਆਂ ਕਿਹੜੀਆਂ,
ਹਾਲੇ ਤੱਕ ਵੇਖੋ ਕੋਈ ਇੱਕ ਕਰੋਲਾ ਗੱਡੀ ਦੱਸਦੇ ਤੇ ਇੱਕ ਥਾਰ ਗੱਡੀ ਦੱਸਦੇ ਜਿਹੜੀਆਂ ਇੱਥੇ ਐਂਟਰ ਹੋਈਆਂ ਤੇ ਉਹਨਾਂ ਦੇ
ਕਿਹੜੀਆਂ ਗੱਡੀਆਂ ਸੀ ਜਿਹੜੀਆਂ ਐਂਟਰ ਹੋਈਆਂ ਸੀ ਅੰਦਰ?
ਕੁੱਲ ਕਿੰਨੇ ਗੈਂਗਸਟਰ
ਮਗਰ ਕਿਤੇ ਹਾਲੇ ਤੱਕ ਤੇ ਚਲੋ ਕੋਈ 4 ਦੱਸ ਰਿਹਾ, ਕੋਈ 2 ਦੱਸ ਰਿਹਾ, ਤੇ ਉਹ ਗੱਡੀਆਂ ਭਜਾ ਕੇ ਉਹਨਾਂ ਖੇਤ ਵਿੱਚ ਵਾੜ ਦਿੱਤੀਆਂ।
ਚੌਹਾਂ ਦੀ ਆਵਾਜ਼ ਆਈ ਹਾਲੇ ਤੱਕ। ਪੱਕਾ ਫਰਮ ਨਹੀਂ ਕਰ ਰਿਹਾ।
ਇਹਨਾਂ ਵਿੱਚ ਕਿੰਨੇ ਕੋਈ ਮਾਰੇ ਜਾਂ ਜ਼ਖਮੀ ਹੋਏ?
ਇਹ ਸਰ ਕੋਈ ਹਾਲੀ ਪਤਾ ਨਹੀਂ ਲੱਗਣ ਡਿਆ, ਇਹ ਤੇ ਤੁਹਾਡੇ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗ ਰਿਹਾ ਵੀ ਇੱਕ ਗੈਂਗਸਟਰ ਦੱਸਦੇ ਹੈਗਾ ਐਨਕਾਊਂਟਰ ਹੋ ਗਿਆ, ਰੂਪਾ ਦੱਸਦੇ ਕਾਊਂਟਰ ਹੋ ਗਿਆ, ਤੁਹਾਡੇ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗ ਰਿਹਾ।
ਜਗਰੂਪ ਸਿੰਘ ਰੂਪਾ ਜਿਹੜਾ ਕਿ ਸਿੱਧੂ ਮੂਸੇਵਾਲੇ ਕਤਲकांਡ 'ਚ ਹੈਗਾ ਸੀ।
ਹਾਲੇ ਤੱਕ ਵੇਖੋ ਪੁਲਿਸ ਪ੍ਰਸ਼ਾਸਨ ਕਿਸੇ ਨੂੰ ਲਾਗੇ ਨਹੀਂ ਜਾਣ ਦੇਣ ਡਿਆ। ਗੋਲੀ ਦੀ ਆਵਾਜ਼ ਆਈ ਹੈ। ਮੈਂ ਸਾਰੇ ਵੀਰਾਂ ਨੂੰ ਅਪੀਲ ਕਰਦਾ ਵੀ ਇਹੋ ਜਿਹੀ ਥਾਂ 'ਤੇ ਜਿਸ ਤਰ੍ਹਾਂ ਗੋਲੀਬਾਰੀ ਹੋ ਰਹੀ ਹੈ, ਸਾਨੂੰ ਵੀ ਅੱਗੇ ਨਹੀਂ ਜਾਣਾ ਚਾਹੀਦਾ। ਦਿਲ ਵਧੀ ਕਰਕੇ ਅਸੀਂ ਅੱਗੇ ਚਲੇ ਜਾਂਦੇ ਹਾਂ। ਜਿਸ ਤਰ੍ਹਾਂ ਪਿੱਛੇ 84 ਦਾ ਮਾਹੌਲ ਸੀ, ਅੱਜ ਉਹ 84 ਵਾਲਾ ਮਾਹੌਲ ਫਿਰ ਦੁਬਾਰੇ ਬਣਿਆ ਹੋਇਆ ਵਾ।
ਮਾਵਾ ਸਾਹਿਬ, ਨਾਲ ਦੇ ਪਿੰਡਾਂ ਦੇ ਵਿੱਚ ਕਿੱਦਾਂ ਦਾ ਮਾਹੌਲ ਪਾਇਆ ਜਾ ਰਿਹਾ?
ਵੇਖੋ ਜੀ, ਭਕਣਾ ਹੁਸ਼ਿਆਰ ਨਗਰ ਦੇ ਲਾਗੇ ਜਿਹੜੇ ਡੇਰੇ ਵਸਦੇ ਉਹਨਾਂ ਵਿੱਚ ਇੱਕ ਬੜਾ ਜ਼ਿਆਦਾ ਦਹਿਸ਼ਤ ਦਾ ਮਾਹੌਲ ਪਾਇਆ। ਜਦੋਂ ਸਕੂਲ ਦੇ ਵਿੱਚੋਂ ਬੱਚੇ ਪੜ੍ਹ ਕੇ ਸਾਡੇ ਭਕਣੇ 'ਚੋਂ ਸਾਡੀਆਂ ਬੇਟੀਆਂ ਬੇਟੇ ਪੜ੍ਹ ਕੇ ਆ ਰਹੇ ਸੀਗੇ, ਉਹ ਬੜੇ ਇੱਕ ਸਹਿਮੇ ਹੋਏ ਸੀਗੇ ਅਤੇ ਆਣ ਕੇ ਆਪਣੀਆਂ ਮਾਵਾਂ ਦੇ ਗਲ ਲਾ ਕੇ ਰੋ ਰਹੇ ਸੀ ਵੀ ਆਪਣੇ ਏਰੀਏ ਵਿੱਚ ਅੱਜ ਇੱਕ ਬੜਾ ਜ਼ਿਆਦਾ ਗੋਲੀਬਾਰੀ ਦਾ ਮਾਹੌਲ ਬਣਿਆ ਅਤੇ ਬੱਚੇ ਬੜੇ ਸਹਿਮੇ ਹੋਏ ਸੀਗੇ ਅਤੇ ਉਹ ਭੱਜ ਕੇ ਜਦੋਂ ਬੱਸਾਂ ਵਿੱਚ ਉਤਰੇ ਅਤੇ ਜਲਦੀ ਜਲਦੀ ਆਪਣੇ ਘਰਾਂ ਵਿੱਚ ਵੜ ਗਏ ਨੇ ਅਤੇ ਉਹ ਬੱਚੇ ਵੀ ਬੜੇ ਬੜੇ।
ਮਤਲਬ ਜਿਹੜੇ ਪਿੰਡ ਆ, ਦੋਨੇ ਪਿੰਡ ਆ ਪੁਲਿਸ ਛਾਉਣੀ ਵਿੱਚ ਤਬਦੀਲ ਹੋ ਚੁੱਕੇ ਨੇ।
ਇਹ ਜਿਹੜੇ ਦੋ ਪਿੰਡ ਆ, ਹੁਸ਼ਿਆਰ ਨਗਰ ਚੀਚਾ ਔਰ ਤੀਜਾ ਪਿੰਡ ਭਕਣਾ, ਇਹ ਪੁਲਿਸ ਛਾਉਣੀ ਵਿੱਚ ਤਬਦੀਲ ਹੋ ਚੁੱਕੇ ਨੇ। ਦੋ ਜ਼ਿਲ੍ਹਿਆਂ ਦੀ ਇੱਥੇ ਪੂਰੀ ਪੁਲਿਸ ਫੋਰਸ ਪਹੁੰਚੀ ਹੋਈ ਹੈ ਔਰ ਨਾਲ ਕਮਾਂਡੋ ਵੀ ਪਹੁੰਚੀ ਹੋਈ ਹੈ।
ਲਾਸਟ ਅਪਡੇਟ ਕੀ ਹੈ ਹੁਣ ਤੱਕ, ਕੀ ਮਤਲਬ ਸਮਾਚਾਰ ਸਾਹਮਣੇ ਆ ਰਿਹਾ?
ਹਾਲੇ ਤੱਕ ਤੇ ਇਹੋ ਹਾਲੇ ਗੋਲੀਆਂ ਦੀ ਆਵਾਜ਼ ਆ ਰਹੀ, ਹਾਲੇ ਪਤਾ ਨਹੀਂ ਲੱਗ ਰਿਹਾ ਕੋਈ ਵੀ। ਵੇਖੋ ਤੁਹਾਡੇ ਸਾਹਮਣੇ ਕੈਮਰੇ ਵਿੱਚ ਦਿਸੀ ਰਹੀ ਵੀ ਹਵੇਲੀ ਦੇ ਵਿੱਚ ਉਹ ਵੜੇ ਹੋਏ ਨੇ।
ਬਾਕੀ ਚਾਰ ਸੌ ਬਾਕੀ 400 ਨਾਕਾ
ਹਾਲੇ ਤੱਕ ਹਾਲੇ ਤੇ ਇਹ ਆ ਵੀ
ਤੇ ਤੁਸੀਂ ਪਿੰਡ ਦੇ ਲੋਕਾਂ ਦਾ ਬਿਆਨ ਸੁਣਿਆ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਦੋਨਾਂ ਪਾਸਿਓਂ ਜਿਹੜੀਆਂ ਤਾਬੜਤੋੜ ਗੋਲੀਆਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਇਹ ਦੇਖ ਕੇ ਬਿਲਕੁਲ ਵੀ ਚੰਗਾ ਨਹੀਂ ਲੱਗ ਰਿਹਾ, ਕਿਉਂਕਿ ਇਹ ਵੀ ਮਾਂ ਦੇ ਪੁੱਤ ਨੇ ਤੇ ਉਹ ਵੀ ਮਾਵਾਂ ਦੇ ਪੁੱਤ ਨੇ। ਤੇ ਉਹਨਾਂ ਦਾ ਇਹ ਵੀ ਕਹਿਣਾ ਹੈ, ਤੁਸੀਂ ਬਿਆਨ ਦੇ ਵਿੱਚ ਸੁਣਿਆ ਹੋਵੇਗਾ, ਉਸ ਸ਼ਖਸ ਦਾ ਕਹਿਣਾ ਹੈ ਕਿ ਸਾਨੂੰ ਬਿਲਕੁਲ ਵੀ ਇਹ ਚੰਗਾ ਨਹੀਂ ਲੱਗ ਰਿਹਾ ਦੇਖ ਕੇ ਕਿ ਤਾਬੜਤੋੜ ਗੋਲੀਆਂ ਚੱਲ ਰਹੀਆਂ ਨੇ, ਉਧਰੋਂ ਗੈਂਗਸਟਰ ਵੀ ਗੋਲੀਆਂ ਚਲਾ ਰਹੇ ਨੇ ਤੇ ਇਧਰੋਂ ਪੁਲਿਸ ਪ੍ਰਸ਼ਾਸਨ ਵੀ ਗੋਲੀਆਂ ਚਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਇਸੇ ਦੌਰਾਨ ਹੀ ਉਹਨਾਂ ਦਾ ਕਹਿਣਾ ਹੈ ਕਿ ਮਾਵਾਂ ਦੇ ਪੁੱਤ ਨੇ ਤੇ ਇਹਨਾਂ ਨੂੰ ਇਸ ਰਾਸਤੇ ਚੋਂ ਨਿਕਲ ਕੇ ਇੱਕ ਚੰਗੇ ਰਾਹ ਦੇ ਉੱਤੇ ਤੁਰਨਾ ਚਾਹੀਦਾ, ਕਿਉਂਕਿ ਜੇਕਰ ਗੱਲ ਕਰੀਏ ਤਾਂ ਗੈਂਗਸਟਰ ਜਿਹੜੇ ਨੇ ਇੱਕ ਬੁਰੇ ਰਾਹ ਦੇ ਉੱਤੇ ਤੁਰ ਪਏ ਨੇ, ਗੈਂਗਸਟਰਵਾਦ ਦੇ ਉੱਤੇ ਤੁਰ ਪਏ ਨੇ ਕਿ ਗੋਲੀਆਂ ਇਹਨਾਂ ਦੇ ਵੱਲੋਂ ਤਾਬੜਤੋੜਾ ਚਲਾਈਆਂ ਜਾ ਰਹੀਆਂ ਨੇ। ਤੇ ਇੱਥੇ ਉਸ ਸ਼ਖਸ ਦਾ ਕਹਿਣਾ ਹੈ, ਜੋ ਪਿੰਡ ਦਾ ਵਾਸੀ ਹੈ, ਉਸ ਦਾ ਕਹਿਣਾ ਹੈ ਕਿ ਸਾਨੂੰ ਦੇਖ ਕੇ ਬਿਲਕੁਲ ਵੀ ਚੰਗਾ ਨਹੀਂ ਲੱਗ ਰਿਹਾ, ਉਹ ਵੀ ਮਾਵਾਂ ਦੇ ਪੁੱਤ ਨੇ ਤੇ ਇਹ ਵੀ ਮਾਵਾਂ ਦੇ ਪੁੱਤ ਨੇ, ਕਿਸੇ ਨੂੰ ਵੀ ਨਹੀਂ ਮਾਰਨਾ ਚਾਹੀਦਾ ਤੇ ਨਾ ਹੀ ਕਿਸੇ ਨੂੰ ਮਰਨਾ ਚਾਹੀਦਾ ਹੈ। ਤੇ ਉਹਨਾਂ ਨੇ ਕਿਹਾ ਕਿ ਇਹਨਾਂ ਨੌਜਵਾਨਾਂ ਨੂੰ ਇਸ ਗੈਂਗਸਟਰਵਾਦ ਤੋਂ ਬਾਹਰ ਨਿਕਲ ਕੇ ਇੱਕ ਚੰਗੇ ਰਾਹ ਦੇ ਉੱਤੇ ਤੁਰਨਾ ਚਾਹੀਦਾ। ਤੇ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ ਸ਼ਾਮਲ 3 ਸ਼ਾਰਪ ਸ਼ੂਟਰਾਂ ਨੂੰ ਪੰਜਾਬ ਪੁਲਿਸ ਨੇ ਅੰਮ੍ਰਿਤਸਰ ਦੇ ਵਿੱਚ ਘੇਰ ਲਿਆ ਹੈ ਤੇ ਅਟਾਰੀ ਸਰਹੱਦ ਤੋਂ 10 ਕਿਲੋਮੀਟਰ ਦੂਰ ਦੁਰਾਡੇ ਹੁਸ਼ਿਆਰਪੁਰ ਨਗਰ 'ਚ 3 ਘੰਟੇ ਤੱਕ ਮੁਕਾਬਲਾ ਚੱਲ ਰਿਹਾ ਹੈ। ਦੱਸ ਦਈਏ ਕਿ ਪੁਲਿਸ ਨੇ ਇੱਕ ਇਨਕਾਊਂਟਰ ਦੇ ਵਿੱਚ, ਦੱਸ ਦਈਏ ਕਿ ਇਨਕਾਊਂਟਰ ਦੇ ਵਿੱਚ ਹੁਣ ਜਿੱਥੇ ਪਹਿਲੀ ਖਬਰ ਆ ਰਹੀ ਸੀਗੀ ਕਿ ਇੱਕ ਗੈਂਗਸਟਰ ਨੂੰ ਮਾਰ ਦਿੱਤਾ ਗਿਆ, ਤੇ ਹੁਣ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਦੋਹੇ ਗੈਂਗਸਟਰਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਨਕਾਊਂਟਰ ਦੇ ਵਿੱਚ ਦੋਹੇ ਗੈਂਗਸਟਰ ਜਿਹੜੇ ਨੇ ਉਹ ਮਾਰੇ ਗਏ ਨੇ, 3 ਪੁਲਿਸ ਕਰਮੀ ਵੀ ਜ਼ਖਮੀ ਦੱਸੇ ਜਾ ਰਹੇ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਤਿੰਨਾਂ ਦੇ ਵਿੱਚੋਂ 2 ਗੈਂਗਸਟਰ ਮਨਪ੍ਰੀਤ ਮੰਨੂ ਕੁੱਸਾ ਤੇ ਜਗਰੂਪ ਰੂਪਾ ਨੇ ਅਤੇ ਤੀਜੇ ਗੈਂਗਸਟਰ ਦੀ ਪਛਾਣ ਹਜੇ ਤੱਕ ਨਹੀਂ ਹੋਈ ਹੈ ਕਿ ਆਖਰਕਾਰ ਤੀਜਾ ਗੈਂਗਸਟਰ ਕੌਣ ਹੈ, ਕਿਉਂਕਿ ਜਿਸ ਘਰ ਦੇ ਵਿੱਚ ਉਹ ਫਾਇਰਿੰਗ ਕਰ ਰਹੇ ਨੇ ਉਸ ਘਰ ਦੇ ਵਿੱਚ ਹਲੇ ਤੱਕ ਪੂਰੀ ਵੀ ਜਿਹੜੀ ਜਾਣਕਾਰੀ ਉਹ ਸਾਹਮਣੇ ਖੁੱਲਦੀ ਹੋਈ ਨਜ਼ਰ ਨਹੀਂ ਆਈ ਹੈ, ਕਿਉਂਕਿ ਕਿਹਾ ਜਾ ਰਿਹਾ ਕਿ 3 ਗੈਂਗਸਟਰ ਨੇ। ਤੇ ਹੁਣ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਇਹਨਾਂ 3 ਗੈਂਗਸਟਰਾਂ ਦੇ ਵਿੱਚੋਂ 2 ਗੈਂਗਸਟਰ ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਸੀਗਾ, ਜਗਰੂਪ ਰੂਪਾ ਅਤੇ ਇਸ ਦੇ ਨਾਲ ਹੀ ਮਨਪ੍ਰੀਤ ਮੰਨੂ ਕੁੱਸਾ, ਜੋ ਕਿ ਕੁੱਸਾ ਪਿੰਡ ਦਾ, ਉਸ ਨੂੰ ਮੰਨੂ ਕੁੱਸਾ ਵੀ ਕਿਹਾ ਜਾਂਦਾ ਹੈ, ਤਾਂ ਉਹਨਾਂ ਦਾ ਦੋਨਾਂ ਦਾ ਇਨਕਾਊਂਟਰ ਜਿਹੜਾ ਉਹਨਾਂ ਦਾ ਕਰ ਦਿੱਤਾ ਗਿਆ ਤੇ ਅਜੇ ਤੱਕ ਇਹ ਪਤਾ ਨਹੀਂ ਲੱਗ ਸਕਿਆ ਕਿ ਜੋ ਤੀਜਾ ਗੈਂਗਸਟਰ ਹੈ ਉਹ ਕੌਣ ਹੈ, ਉਸ ਦੀ ਪਛਾਣ ਹਲੇ ਤੱਕ ਨਹੀਂ ਕੀਤੀ ਗਈ ਹੈ। ਗੈਂਗਸਟਰ ਕਿਸਨੇ ਮਾਰਿਆ ਹੈ? ਦੱਸ ਦਈਏ ਕਿ ਗੈਂਗਸਟਰ ਕਿਸੇ ਨੇ ਮਾਰਿਆ। ਇਹਨਾਂ ਸਾਰਿਆਂ ਤੇ ਪਾਕਿਸਤਾਨ ਭੱਜਣ ਦਾ ਸ਼ੱਕ ਸੀਗਾ ਅਤੇ ਇਸੇ ਕਾਰਨ ਉਹ ਸਰਹੱਦ ਦੇ ਨੇੜੇ ਹੀ ਰੁਕੇ ਹੋਏ ਸੀਗੇ। ਦੱਸ ਦਈਏ ਕਿ ਸਰਹੱਦ ਦੇ ਬਿਲਕੁਲ ਹੀ ਨੇੜੇ ਰੁਕੇ ਹੋਏ ਸੀਗੇ, 10 ਕਿਲੋਮੀਟਰ ਦੂਰ ਦੁਰਾਡੇ ਸ਼ਹਿਰ ਹੁਸ਼ਿਆਰਪੁਰ ਨਗਰ 'ਚ 3 ਘੰਟੇ ਤੱਕ ਮੁਕਾਬਲਾ ਚੱਲਦਾ ਰਿਹਾ। 3 ਘੰਟੇ ਤੋਂ ਹੁਣ ਤੱਕ ਕਾਫੀ ਸਮਾਂ ਹੋ ਚੁੱਕਾ ਹੈ ਕਿ ਲਗਾਤਾਰ ਹੀ ਤਾਬੜਤੋੜ ਗੋਲੀਆਂ ਚੱਲਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਦੱਸ ਦਈਏ ਕਿ ਸਰਹੱਦ ਦੇ ਨੇੜੇ ਹੀ ਰੁਕੇ ਹੋਏ ਸੀਗੇ ਤੇ ਸ਼ੱਕ ਸੀਗਾ ਉਹਨਾਂ ਦੇ ਉੱਤੇ ਕਿ ਇਹ ਪਾਕਿਸਤਾਨ ਭੱਜਣ ਵਾਲੇ ਨੇ ਤੇ ਇਸੇ ਦੌਰਾਨ ਹੀ ਦੱਸ ਦਈਏ ਕਿ ਸਰਹੱਦ ਦੇ ਨੇੜੇ ਹੀ ਰੁਕੇ ਹੋਏ ਸੀਗੇ। ਐਂਟੀ ਗੈਂਗਸਟਰ ਟਾਸਕ ਫੋਰਸ ਅਤੇ ਸਪੈਸ਼ਲ ਆਪਰੇਸ਼ਨ ਸੈੱਲ ਅਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਕੰਟਰੋਲ ਯੂਨਿਟ ਤੋਂ ਇਹ ਇਲਾਵਾ ਅੰਮ੍ਰਿਤਸਰ ਪੁਲਿਸ ਨੇ 2 ਕਿਲੋਮੀਟਰ ਦਾ ਇਲਾਕਾ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਸੀਲ ਕਰ ਲਿਆ। 2 ਕਿਲੋਮੀਟਰ ਦਾ ਇਲਾਕਾ ਪੂਰੀ ਤਰ੍ਹਾਂ ਸੀਲ ਕਰਕੇ ਜਿਹੜੀ ਆ ਗੋਲੀਬਾਰੀ ਕੀਤੀ ਗਈ ਹੈ। ਦੱਸ ਦਈਏ ਕਿ ਤਾਬੜਤੋੜ ਗੋਲੀਆਂ ਚਲਾਈਆਂ ਜਾਂਦੀਆਂ ਨੇ ਤਾਂ ਪੁਲਿਸ ਦੀ ਬੈਸਟ ਸ਼ੂਟਰ ਅਤੇ ਕੁਇਕ ਰਿਐਕਸ਼ਨ ਟੀਮ ਵੀ ਮੌਕੇ ਤੇ ਪਹੁੰਚੀ ਹੋਈ ਹੈ, ਉਹਨਾਂ ਦੇ ਵੱਲੋਂ ਮੌਜੂਦ ਹੈ ਤੇ ਤਾਬੜਤੋੜ ਗੋਲੀਆਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਸਵੀਰਾਂ ਵੀ ਤੁਹਾਨੂੰ ਮੌਕੇ ਦੀਆਂ ਦਿਖਾਈਆਂ ਜਾ ਰਹੀਆਂ ਨੇ ਕਿ ਕਿਵੇਂ ਗੋਲੀਆਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਇਸ ਗੋਲੀਬਾਰੀ ਦੇ ਦੌਰਾਨ 3 ਪੁਲਿਸ ਮੁਲਾਜ਼ਮ ਜਿਹੜੇ ਉਹ ਵੀ ਜ਼ਖਮੀ ਹੋ ਜਾਂਦੇ ਨੇ ਤੇ ਇਸ ਦੇ ਨਾਲ ਹੀ 2 ਗੈਂਗਸਟਰ ਜੋ ਕਿ ਸਿੱਧੂ ਮੂਸੇਵਾਲੇ ਦੇ ਕਾਤਲ ਨੇ, ਉਹਨਾਂ ਦਾ ਵੀ ਇਨਕਾਊਂਟਰ ਕਰ ਦਿੱਤਾ ਗਿਆ। ਦੋਵੇਂ ਪਾਸਿਆਂ ਤੋਂ ਗੋਲੀਬਾਰੀ ਜਾਰੀ ਹੈ। ਇੱਕ ਗੈਂਗਸਟਰ ਨੇ AK-47 ਦੇ ਨਾਲ, AK-47 ਦੇ ਨਾਲ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਹੈ। ਦੱਸ ਦਈਏ ਕਿ ਪੁਲਿਸ ਦਾ ਕਹਿਣਾ ਹੈ ਕਿ ਦੋਵਾਂ ਕੋਲੋਂ ਮੂਸੇਵਾਲੇ ਦੇ ਕਤਲ ਦੇ ਵਰਤੇ ਗਏ ਹਥਿਆਰ ਹਨ ਅਤੇ ਪੁਲਿਸ ਨੇ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਦੀ ਹਦਾਇਤ ਦਿੱਤੀ ਹੈ, ਕਿਉਂਕਿ ਪਿੰਡ ਪੱਕਣ ਦੇ ਵਿੱਚ ਜਿਹੜੀ ਗੋਲੀਬਾਰੀ ਹੋ ਰਹੀ ਹੈ, ਉਸੇ ਨੂੰ ਦੇਖਦੇ ਹੋਏ, ਉਸਦੇ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਪੁਲਿਸ ਪ੍ਰਸ਼ਾਸਨ ਨੇ ਪਿੰਡ ਦੇ ਲੋਕਾਂ ਨੂੰ ਅਗਾਹ ਕੀਤਾ ਹੈ, ਇਹ ਹਦਾਇਤ ਦੇ ਦਿੱਤੀ ਹੈ ਕਿ ਉਹ ਘਰਾਂ ਤੋਂ ਬਾਹਰ ਨਾ ਨਿਕਲਣ, ਕਿਉਂਕਿ ਦੇਖਿਆ ਜਾਵੇ ਤਾਂ ਇੱਕ ਪੱਤਰਕਾਰ ਵੀ ਉੱਥੇ ਘਾਇਲ ਹੋ ਜਾਂਦਾ ਹੈ, ਜ਼ਖਮੀ ਹੋ ਜਾਂਦਾ ਹੈ, ਉਸਦੇ ਲੱਤ ਦੇ ਵਿੱਚ ਗੋਲੀ ਵੱਜ ਜਾਂਦੀ ਹੈ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਸ ਨੂੰ ਉਠਾਇਆ ਜਾਂਦਾ ਤੇ ਇਲਾਜ ਦੇ ਲਈ ਭੇਜ ਦਿੱਤਾ ਜਾਂਦਾ ਹੈ, ਕਿਉਂਕਿ ਹਾਲਾਤ ਜਿਹੜੇ ਕਾਫੀ ਗੰਭੀਰ ਬਣਦੇ ਹੋਏ ਉੱਥੇ ਨਜ਼ਰ ਆ ਰਹੇ ਨੇ। ਆਪਣੀ ਡਿਊਟੀ ਨਿਭਾ ਰਿਹਾ ਸੀਗਾ ਉੱਥੇ। ਦੱਸ ਦਈਏ ਕਿ ਹੁਣ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ AK-47 ਦੇ ਨਾਲ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਦੋਵਾਂ ਕੋਲੋਂ ਸਿੱਧੂ ਮੂਸੇਵਾਲੇ ਦੇ ਕਤਲਕਾਂਡ ਦੇ ਵਿੱਚ ਵਰਤੇ ਗਏ ਹਥਿਆਰ ਨੇ, ਜਿਨ੍ਹਾਂ ਦੇ ਨਾਲ ਉਹ ਪੁਲਿਸ ਪ੍ਰਸ਼ਾਸਨ ਦੇ ਉੱਤੇ ਤਾਬੜਤੋੜ ਗੋਲੀਆਂ ਚਲਾ ਰਿਹਾ। ਦੱਸ ਦਈਏ ਕਿ sharp shooter Mannu Kusa gangster Lawrence ਅਤੇ ਉਸਦੇ ਕੈਨੇਡੀਅਨ ਸਿਟਿੰਗ ਪਾਰਟਨਰ ਗੋਲਡੀ ਬਰਾੜ ਦਾ ਕਰੀਬੀ ਹੈ। 29 ਮਈ ਨੂੰ ਸਿੱਧੂ ਮੂਸੇਵਾਲੇ ਦਾ ਕਤਲ ਜਿਹੜਾ ਜਵਾਹਰ ਕੇ ਪਿੰਡ ਦੇ ਵਿੱਚ ਸ਼ਰੇਆਮ ਗੋਲੀਆਂ ਮਾਰ ਕੇ, ਤਾਬੜਤੋੜ ਗੋਲੀਆਂ ਚਲਾ ਕੇ ਉਸਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ 29 ਮਈ ਨੂੰ ਜਵਾਹਰ ਕੇ ਪਿੰਡ ਦੇ ਵਿੱਚ ਜਦੋਂ ਇਹ ਕਤਲ ਕਰਦੇ ਨੇ ਤਾਂ ਉਸ ਤੋਂ ਬਾਅਦ ਫਰਾਰ ਹੋ ਜਾਂਦੇ ਨੇ। ਦੱਸ ਦਈਏ ਕਿ ਜਦੋਂ ਪ੍ਰਿਯਵਰਤ ਫੌਜੀ ਤੇ ਅੰਕਿਤ ਸੇਰਸਾ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਉਹਨਾਂ ਤੋਂ ਪੁੱਛਤਾਛ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਵੀ ਬਿਆਨਬਾਜ਼ੀ ਦਿੱਤੀ ਜਾਂਦੀ ਹੈ ਕਿ ਉਹ ਸਾਡੇ ਨਾਲ ਨਹੀਂ ਭੱਜੇ ਨੇ, ਜਗਰੂਪ ਰੂਪਾ ਅਤੇ ਮਨਪ੍ਰੀਤ ਮੰਨੂ ਸਾਡੇ ਨਾਲ ਨਹੀਂ ਭੱਜੇ ਨੇ, ਇਹ ਇੱਥੇ ਹੀ ਨੇ, ਆਪਣੇ ਕਿਤੇ ਟਿਕਾਣੇ ਤੇ ਲੁਕੇ ਹੋਏ ਨੇ ਤੇ ਹਥਿਆਰ ਵੀ ਇਹਨਾਂ ਦੇ ਕੋਲ ਹੀ ਨੇ ਜਿਨ੍ਹਾਂ ਦੇ ਨਾਲ ਸਿੱਧੂ ਮੂਸੇਵਾਲੇ ਦਾ ਇਹਨਾਂ ਨੇ ਕਤਲ ਕੀਤਾ ਸੀਗਾ। ਤਾਂ ਹੁਣ ਵੱਡਾ ਖੁਲਾਸਾ ਹੁੰਦਾ ਹੋਇਆ ਨਜ਼ਰ ਆ ਰਿਹਾ ਕਿ ਜਿੱਥੇ ਗੈਂਗਸਟਰ ਅਤੇ ਪੁਲਿਸ ਪ੍ਰਸ਼ਾਸਨ ਦੇ ਵਿਚਕਾਰ ਤਾਬੜਤੋੜ ਗੋਲੀਆਂ ਚੱਲ ਰਹੀਆਂ ਸੀਗੀਆਂ ਤੇ ਇਸੇ ਦੌਰਾਨ ਹੀ ਗੈਂਗਸਟਰਾਂ ਦੇ ਵੱਲੋਂ AK-47 ਦਾ ਇਸਤੇਮਾਲ ਕਰਕੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਲਗਾਤਾਰ ਗੋਲੀਬਾਰੀ ਕੀਤੀ ਜਾ ਰਹੀ ਸੀਗੀ। ਲਗਾਤਾਰ ਤਾਬੜਤੋੜ ਗੋਲੀਆਂ ਚੱਲਦੀਆਂ ਹੋਈਆਂ ਅੰਮ੍ਰਿਤਸਰ ਦੇ ਭੱਕਣ ਪਿੰਡ ਦੇ ਵਿੱਚ ਨਜ਼ਰ ਆ ਰਹੀਆਂ ਸੀਗੀਆਂ। ਤਾਂ ਉੱਥੇ ਹੁਣ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਿੱਧੂ ਮੂਸੇਵਾਲੇ ਦੇ ਕਾਤਲਾਂ ਦਾ ਇਨਕਾਊਂਟਰ ਕਰ ਦਿੱਤਾ ਗਿਆ। ਜਗਰੂਪ ਰੂਪਾ ਤੇ ਮਨਪ੍ਰੀਤ ਮੰਨੂ ਦਾ ਇਨਕਾਊਂਟਰ ਕਰ ਦਿੱਤਾ ਗਿਆ ਤੇ ਇੱਕ ਨਾ ਕਿਤੇ ਨਾ ਕਿਤੇ ਉਸ ਮਾਂ ਦੇ ਕਲੇਜੇ ਦੇ ਵਿੱਚ ਅੱਜ ਠੰਡ ਪੈ ਗਈ, ਉਸ ਬਾਪ ਦੇ ਕਲੇਜੇ ਦੇ ਵਿੱਚ ਅੱਜ ਠੰਡ ਪੈ ਗਈ ਜਿਨ੍ਹਾਂ ਨੇ ਉਹਨਾਂ ਦੇ ਪੁੱਤਰ ਦਾ ਕਤਲ ਕੀਤਾ ਸੀ ਸ਼ਰੇਆਮ ਗੋਲੀਆਂ ਮਾਰ ਕੇ, ਕਿਉਂਕਿ ਮਾਂ-ਬਾਪ ਦੇ ਵੱਲੋਂ ਵੀ ਹਰ ਇੱਕ ਵਾਰ ਜਿੱਥੇ ਕਹਿ ਦਈਏ ਕਿ ਬਿਆਨਬਾਜ਼ੀ ਉਹਨਾਂ ਦੇ ਵੱਲੋਂ ਇਹੀ ਦਿੱਤੀ ਜਾਂਦੀ ਹੈ ਕਿ ਸਾਨੂੰ ਕਾਨੂੰਨ ਤੇ ਭਰੋਸਾ ਹੈ, ਸਾਨੂੰ ਪ੍ਰਸ਼ਾਸਨ ਤੇ ਭਰੋਸਾ ਹੈ, ਸਾਨੂੰ ਪੁਲਿਸ ਮੁਲਾਜ਼ਮਾਂ ਤੇ ਭਰੋਸਾ ਹੈ ਕਿ ਸਾਨੂੰ ਉਹ ਜ਼ਰੂਰ ਇਨਸਾਫ ਦਿਵਾ ਕੇ ਰਹੇਗੀ, ਸਾਡੇ ਪੁੱਤ ਦੇ ਕਾਤਲਾਂ ਨੂੰ ਜ਼ਰੂਰ ਸਜ਼ਾ ਦੇਗੀ। ਤਾਂ ਅੱਜ ਉਸ ਮਾਂ ਦੇ ਕਲੇਜੇ ਨੂੰ ਕਿਤੇ ਨਾ ਕਿਤੇ ਠੰਡ ਪੈਂਦੀ ਹੋਈ ਨਜ਼ਰ ਆਏਗੀ, ਉਸ ਬਾਪ ਨੂੰ ਕਿਤੇ ਨਾ ਕਿਤੇ ਰਾਹਤ ਮਿਲੇਗੀ ਕਿ ਉਸਦੇ ਪੁੱਤ ਦੇ ਕਾਤਲਾਂ ਦਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਨਕਾਊਂਟਰ ਕਰ ਦਿੱਤਾ ਗਿਆ। ਜਿੰਨੀ ਬੇਰਹਿਮੀ ਦੇ ਨਾਲ ਉਹਨਾਂ ਦੇ ਪੁੱਤ ਨੂੰ ਗੋਲੀਆਂ ਮਾਰ ਕੇ ਸ਼ਰੇਆਮ ਜਵਾਹਰ ਕੇ ਪਿੰਡ ਦੇ ਵਿੱਚ ਸ਼ਰੇਆਮ ਗੋਲੀਆਂ ਮਾਰ ਕੇ ਉਸਦਾ ਕਤਲ ਕਰ ਦਿੱਤਾ ਗਿਆ ਸੀਗਾ, ਤਾਂ ਅੱਜ ਹੀ ਉਸੇ ਤਰ੍ਹਾਂ ਹੀ ਜਿਹੜਾ ਉਹਨਾਂ ਦੇ ਗੈਂਗਸਟਰ, ਉਸਦੇ ਕਾਤਲਾਂ ਦਾ ਜਿਹੜਾ ਸ਼ਰੇਆਮ ਗੋਲੀਆਂ ਮਾਰ ਕੇ ਪੁਲਿਸ ਦੇ ਵੱਲੋਂ ਇਨਕਾਊਂਟਰ ਕਰ ਦਿੱਤਾ ਗਿਆ। ਤੇ ਇੱਕ ਵੱਡੀ ਖਬਰ ਜਿਹੜੀ, ਇੱਕ ਵੱਡੀ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਸਿੱਧੂ ਮੂਸੇਵਾਲੇ ਦੇ ਜੋ ਗੈਂਗਸਟਰ ਸੀਗੇ, ਜੋ ਕਾਤਲ ਸੀਗੇ, ਉਹਨਾਂ ਦਾ ਪੁਲਿਸ ਦੇ ਵੱਲੋਂ ਇਨਕਾਊਂਟਰ ਕਰ ਦਿੱਤਾ ਗਿਆ। ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ, ਤਦ ਤੱਕ ਲਈ ਜੁੜੇ ਰਹੋ Live Punjabi TV ਦੇ ਨਾਲ।